ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਵਲਪ੍ਰੀਤ ਕੌਰ, mohinderhomeoclinic Barnala ਤੋਂ। ਆਮ ਹੀ ਜਦੋਂ ਕੁੜੀਆਂ ਟੀਨੇਜ 'ਚ ਜਾਂਦੀਆਂ ਨੇ ਤਾਂ ਕੁਝ ਹਾਰਮੋਨਲ ਚੇਂਜਸ ਦੀ ਵਜ੍ਹਾ ਕਰਕੇ ਉਹਨਾਂ ਨੂੰ ਹਰੇਕ ਮਹੀਨੇ ਪੀਰੀਅਡਸ ਆਉਣੇ ਸ਼ੁਰੂ ਹੋ ਜਾਂਦੇ ਨੇ। ਇਸ ਸਮੇਂ ਦੇ ਦੌਰਾਨ ਕੁੜੀਆਂ ਨੂੰ ਬਲੀਡਿੰਗ ਹੁੰਦੀ ਆ ਤੇ ਥੋੜਾ ਮੋਟਾ ਦਰਦ ਹੋਣਾ ਨਾਰਮਲ ਆ, ਪਰ ਕਈ ਕੁੜੀਆਂ ਦੇ ਵਿੱਚ ਕੀ ਹੁੰਦਾ ਗਾ ਕਿ ਉਹਨਾਂ ਦੇ ਬਹੁਤ ਜ਼ਿਆਦਾ ਦਰਦ ਹੁੰਦਾ, ਇੰਨਾ ਦਰਦ ਹੁੰਦਾ ਵੀ ਉਹਨਾਂ ਨੂੰ ਦਰਦ ਨੂੰ ਰੋਕਣ ਦੇ ਲਈ ਦਵਾਈ, ਮੈਡੀਸਨ ਲੈਣੀ ਪੈਂਦੀ ਹੈ, ਪੇਨ ਕਿਲਰ ਲੈਣਾ ਪੈਂਦਾ। ਕਈਆਂ ਦੇ ਤਾਂ ਦਵਾਈ ਲੈਣ ਦੇ ਬਾਵਜੂਦ ਵੀ ਦਰਦ ਨਹੀਂ ਰੁਕਦਾ ਤੇ ਕਈ ਕੁੜੀਆਂ ਦੇ ਵਿੱਚ ਤਾਂ ਦਰਦ ਦੇ ਨਾਲ ਨਾਲ ਉਹਨਾਂ ਨੂੰ ਉਲਟੀਆਂ, ਲੂਜ਼ ਮੋਸ਼ਨ, ਬੁਖਾਰ ਵਾਂਗੂ ਵੀ ਹੋ ਜਾਂਦਾ, ਜਿਸ ਵਜ੍ਹਾ ਕਰਕੇ ਜੇ ਉਹ ਸਕੂਲ ਜਾ ਰਹੀਆਂ ਹੁੰਦੀਆਂ ਨੇ ਤਾਂ 2-4 ਦਿਨ ਉਹਨਾਂ ਨੂੰ ਸਕੂਲ ਤੋਂ ਛੁੱਟੀ ਲੈਣੀ ਪੈਂਦੀ ਆ, ਜਾਂ ਫਿਰ ਕੋਈ ਵਰਕਿੰਗ ਜਿਹੜੀਆਂ ਕੰਮ ਕਰਦੀਆਂ ਨੇ ਉਹਨਾਂ ਨੂੰ ਆਪਣੇ ਆਫਿਸ ਦੇ ਵਿੱਚੋਂ ਛੁੱਟੀ ਲੈਣੀ ਪੈਂਦੀ ਆ। ਜੇਕਰ ਤੁਹਾਨੂੰ ਇਦਾਂ ਦੀ ਕੋਈ ਪ੍ਰੋਬਲਮ ਆ ਤਾਂ ਰੋਜ਼-ਰੋਜ਼ ਦਰਦ ਦੀਆਂ ਗੋਲੀਆਂ ਹਰੇਕ ਮਹੀਨੇ ਨਾ ਲਓ। ਇਸ ਚੀਜ਼ ਦਾ, ਇਸ ਪ੍ਰੋਬਲਮ ਦਾ ਹੋਮਿਓਪੈਥੀ ਦੇ ਵਿੱਚ ਪੱਕਾ ਇਲਾਜ ਆ। ਥੋੜਾ ਟਾਈਮ ਤੁਹਾਨੂੰ ਮੈਡੀਸਨ ਲੈਣੀ ਪੈਂਦੀ ਆ, ਉਸ ਤੋਂ ਬਾਅਦ ਤੁਹਾਡੀ ਜਦੋਂ ਪ੍ਰੋਬਲਮ ਸੋਲਵ ਹੋ ਜਾਂਦੀ ਆ ਤਾਂ ਮੁੜ ਕੇ ਤੁਹਾਨੂੰ ਰੋਜ਼-ਰੋਜ਼ ਦਵਾਈ ਲੈਣ ਦੀ ਹਰੇਕ ਮਹੀਨੇ ਲੋੜ ਨਹੀਂ ਪੈਂਦੀ। ਜੇਕਰ ਤੁਹਾਨੂੰ ਇਦਾਂ ਦੀ ਕੋਈ ਪ੍ਰੋਬਲਮ ਆ ਤਾਂ ਤੁਸੀਂ ਮੈਨੂੰ ਪਰਸਨਲੀ mohinderhomeoclinic Barnala ਦੇ ਵਿੱਚ ਮਿਲ ਸਕਦੇ ਹੋ। ਕੋਰੀਅਰ ਦੇ ਥਰੂ ਵੀ ਤੁਸੀਂ ਘਰ ਬੈਠੇ ਆਪਣੀ ਦਵਾਈ ਮੰਗਵਾ ਸਕਦੇ ਹੋ। ਧੰਨਵਾਦ।